ਅੱਜ ਅਸੀਂ ਐਫ ਸੀ ਆਈ ਦੇ ਅ, ਦਫ਼ਤਰ ਦੇ ਵਿੱਚ ਜਿਹੜੀ ਮੀਟਿੰਗ ਹੈ, ਉਹ ਸਾਡੀ ਅ, ਕਮੇਟੀ ਦੀ, ਜਿਹਦੇ ਵਿੱਚ ਅ, ਪੰਜਾਬ ਦਾ ਚੇਅਰਮੈਨ ਦਾਸ ਨੂੰ ਅ, ਲਗਾਇਆ ਗਿਆ, ਬਾਕੀ ਮੇਰੇ ਨਾਲ ਮੈਂਬਰ ਨੇ ਸਾਰੇ ਬੋਰਡ ਦੇ। ਤੇ ਅਸੀਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਚਾਰ ਪੰਜ ਜਗ੍ਹਾ ਤੇ ਜਾ ਕੇ ਦੇਖਿਆ ਤੇ ਕਈ ਪ੍ਰੋਬਲਮ ਜਿਹੜੀਆਂ ਸਾਡੇ ਬੜੇ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ, ਕਿ ਜਿਵੇਂ ਸਾਡੀ ਹੁਣ ਇਸ ਵਾਰੀ ਪੈਡੀ ਦਾ ਸੀਜ਼ਨ ਖਤਮ ਹੋਇਆ ਤੇ ਉਹਦੇ ਨਾਲ ਜਿਹੜਾ ਚੌਲ ਆ ਗਿਆ ਤੇ ਗਡਾਊਨ ਦੇ ਵਿੱਚ ਚੌਲ ਜਿਹੜਾ ਹੈ ਉਹ ਮੂਵਮੈਂਟ ਨਹੀਂ ਹੋਈ ਤੇ ਸਪੇਸ ਜਿਹੜੇ ਨਹੀਂ ਮਿਲਦੇ। ਤੇ ਉਹ ਸਪੇਸ ਦੇ ਵਾਸਤੇ ਖਾਸ ਕਰਕੇ ਜਦੋਂ ਤੋਂ ਮੈਂ ਮੈਨੂੰ ਅ, ਮੌਕਾ ਮਿਲਿਆ, ਉਦੋਂ ਤੋਂ ਅਸੀਂ ਇਹ ਸਪੇਸ ਜਿਹੜਾ ਪੂਰਾ ਕਰਨ ਵਾਸਤੇ ਪੂਰਾ ਯਤਨ ਕਰ ਰਹੇ ਹਾਂ। ਹਰ ਰੋਜ਼ ਇੱਥੇ ਇੱਕ ਦੋ ਰੈਕ ਜਿਹੜੇ ਹੈ, ਅ, ਜਿਹੜੇ ਗਡਾਊਨਾਂ ਤੋਂ ਮਾਲ ਚੱਕ ਕੇ ਦੂਜੀਆਂ ਸਟੇਟਾਂ ਨੂੰ ਜਿਹੜੇ ਹੈ ਚੌਲ ਉਹ ਭੇਜਣੇ, ਕਣਕ ਭੇਜਣੀ, ਉਹਦੇ ਵਾਸਤੇ ਸਾਰਾ ਇਹ ਇੰਸਪੈਕਸ਼ਨ ਕਰਨ ਲਈ ਅੱਜ ਇੱਥੇ ਆਏ ਹਾਂ, ਜਿਹਦੇ ਕਾਫੀ ਕੁਛ ਜਿਹੜੀਆਂ ਗੱਲਾਂ ਅ, ਨਹੀਂ ਸੀ ਹੋਣ ਵਾਲੀਆਂ, ਉਹਨਾਂ ਨੂੰ ਪੂਰਾ ਕਰਨ ਵਾਸਤੇ ਵੀ ਕਿਹਾ ਤੇ ਜਿੱਥੇ ਜਿੱਥੇ ਕੋਈ ਕਮੀਆਂ ਹੈ, ਉਹ ਵੀ ਸਾਰਾ ਅੱਜ ਪੁੱਛਿਆ, ਸਾਰੀ ਡਿਟੇਲ ਲਈ ਹੈ ਕਿ ਕਿੰਨਾ ਇੱਥੇ ਅ, ਮਾਲ ਹੈ, ਕਿੰਨਾ ਸਪੇਸ ਹੈ, ਕਿੰਨੇ ਗਡਾਊਨ ਹੈ ਤੇ ਕਿੰਨਾ ਇੱਥੇ ਕੋਈ ਸਿਵਲ ਦਾ ਕੰਮ ਹੋਏ ਹੈ ਜਾਂ ਬਿਜਲੀ ਦੇ, ਇਲੈਕਟ੍ਰੀਸਿਟੀ ਦੇ, ਇਲੈਕਟ੍ਰੋਨਿਕ ਦੇ ਅਲੱਗ-ਅਲੱਗ ਵਿੰਗ ਹੈ, ਉਹਨਾਂ ਨੂੰ ਇੱਥੇ ਅੱਜ ਪੂਰੀ ਜਾਣਕਾਰੀ ਲਈ ਹੈ ਤੇ ਉਹਨਾਂ ਦੇ ਵਿੱਚ ਜਿੱਥੇ ਕੋਈ ਬੈਟਰਮੈਂਟ ਅਸੀਂ ਇਹਨਾਂ ਦੀ ਕਰ ਸਕਦੇ ਹਾਂ, ਚੰਗਾ ਕਰਨ ਵਾਸਤੇ ਉਹ ਸਾਰੀਆਂ ਹਦਾਇਤਾਂ ਵੀ ਦਿੱਤੀਆਂ ਤੇ ਹੈੱਡ ਆਫਿਸ ਦੇ ਨਾਲ ਕੋਈ ਰਿਲੇਟਡ ਕੰਮ ਹੈ, ਉਹਨਾਂ ਦੇ ਵਾਸਤੇ ਕੀਤਾ ਹੈ। ਤੇ ਇਸ ਕਰਕੇ ਅੱਜ ਇਹ ਸਾਰਾ ਅ, ਸਾਡੀ ਜਿਹੜੀ ਟੀਮ ਹੈ ਇੱਥੇ ਆਈ ਹੈ ਤਾਂ ਕਿ ਲੋਕਾਂ ਨੂੰ ਰਿਲੀਫ ਜਿਹੜਾ ਉਹ ਦਿੱਤਾ ਜਾ ਸਕੇ। ਕਈ ਵਾਰੀ ਪਿੱਛੇ ਕੀ ਹੁੰਦਾ ਸੀ ਕਿ ਇੱਥੇ ਚੌਲ ਆ ਗਿਆ ਤੇ ਸਪੇਸ ਨਹੀਂ, ਇਹ ਇੱਥੋਂ ਕਿਸੇ ਨੂੰ ਕਿਤੇ ਬਠਿੰਡੇ ਜਾਣਾ ਪੈਂਦਾ ਹੈ, ਕਿਤੇ ਫਿਰੋਜ਼ਪੁਰ ਜਾਣਾ ਪੈਂਦਾ, ਕਿਤੇ ਹੋਰ ਜ਼ਿਲ੍ਹਿਆਂ 'ਚ ਜਾ ਕੇ ਉਹ ਅ, ਚੌਲ ਲੱਗਦਾ ਹੈ। ਵੀ ਉਸ ਤਰ੍ਹਾਂ ਦੀ ਜਿਹੜੀ ਨੌਬਤ ਹੈ ਉਹ ਨਾ ਆਵੇ। ਬਾਕੀ ਆੜ੍ਹਤੀਆਂ ਦੀ ਕੋਈ ਜੋ ਮੁਸ਼ਕਲ ਹੈ ਉਹਨਾਂ ਦੇ ਬਾਰੇ, ਲੇਬਰ ਦੀਆਂ ਮੁਸ਼ਕਲਾਂ ਹੈ, ਲੇਬਰ ਨੂੰ ਕਿਸ ਤਰ੍ਹਾਂ ਦੇ ਨਾਲ ਸਿਸਟਮ ਹੈ, ਰੈਕ ਸਿਸਟਮ ਜਿਹੜਾ ਕਿਵੇਂ ਹੈ, ਉਹ ਸਾਰਾ ਦੇਖਣ ਵਾਸਤੇ ਅੱਜ ਅਸੀਂ ਇੱਥੇ ਆਏ ਸੀ। ਜਿਹੜੀ ਕੋਈ ਸਾਨੂੰ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਅਸੀਂ ਉਹਨੂੰ ਸੁਧਾਰ ਕਰਨ ਵਾਸਤੇ ਪੂਰਾ ਯਤਨ ਕਰਾਂਗੇ।
ਸਰ, ਜਿਸ ਤਰ੍ਹਾਂ ਕੋਈ ਕੋਈ ਸਮੱਸਿਆ ਹੁੰਦੀ ਹੈ ਤਾਂ ਉਹਨਾਂ ਵੱਲੋਂ ਕੋਈ ਤੁਹਾਡੇ ਵੱਲੋਂ ਨੰਬਰ ਵੀ ਕੋਈ ਇਸ਼ੂ ਕੀਤਾ ਗਿਆ ਕਿ ਨਹੀਂ?
ਨਹੀਂ, ਸਾਡੇ ਨੰਬਰ ਸਾਰਿਆਂ ਦੇ ਕੋਲ ਹੈ, ਅਸੀਂ ਨੰਬਰ ਆਪਣਾ ਦਿੱਤਾ ਹੋਇਆ ਹੈ। ਜਦੋਂ ਮਰਜ਼ੀ ਕੋਈ ਰਿਟਨ ਦੇ ਵਿੱਚ ਵੀ ਕਈ ਲੈਟਰ ਆਉਂਦੀਆਂ ਹੈ, ਕੋਈ ਵੈਸੇ ਵੀ ਜੇ ਸਾਨੂੰ ਕੋਈ ਕੰਪਲੇਂਟ ਕਰਦਾ ਹੈ, ਦੱਸਦਾ ਤਾਂ ਜਿਹੜੀ ਅ, ਜਿਸ ਜਗ੍ਹਾ ਦੀ ਕੋਈ ਪਰ- ਹੁੰਦੀ ਹੈ, ਉਹਦੇ ਬਾਰੇ ਅਸੀਂ ਉਹਨੂੰ ਸਹੀ ਕਰਨ ਵਾਸਤੇ ਉਹਦਾ ਪੂਰੀ ਕੋਸ਼ਿਸ਼ ਕਰਦੇ ਹਾਂ।
ਘੁਬਾਇਆ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਕਿ ਕਈ ਵਾਰ ਨਾ ਅ, ਓਵਰਲੋਡ ਜਿਹੜਾ ਹੈਗਾ ਸਟੋਰ ਕੀਤਾ ਜਾਂਦਾ, ਉਹਨੂੰ ਕਿਵੇਂ ਦੇਖਦੇ ਹੋ ਵੀ ਜਿਹੜਾ ਕਈ ਵਾਰੀ ਨਾ ਉਹ ਗਲ ਕੇ ਖਰਾਬ ਹੋ ਜਾਂਦਾ, ਪਰ ਉਹਨੂੰ ਫਿਰ ਉਹਨੂੰ ਤਬਦੀਲੀ ਕਰਕੇ ਉਹਦੇ 'ਚ ਚੇਂਜ ਕਰਕੇ ਅਗਾਂਹ ਹੀ ਉਹ ਸਪਲਾਈ ਕਰਦੇ ਆ, ਉਹਦੇ 'ਚ ਵੀ ਕੋਈ ਅ, ਬਦਲਾਵ ਕਰੋਗੇ?
ਦੇਖੋ, ਇਸ ਤੋਂ ਪਹਿਲਾਂ ਤਾਂ ਦੇਖੋ ਕੋਈ ਪੰਜਾਬ ਦੇ ਵਿੱਚ ਐਫ ਸੀ ਆਈ ਦਾ ਚੇਅਰਮੈਨ ਲੰਬੇ ਸਮੇਂ ਤੋਂ ਕੋਈ ਹੈ ਹੀ ਨਹੀਂ ਸੀਗਾ। ਜੇ ਕੋਈ ਇੱਕਾ ਦੁੱਕਾ ਕੋਈ ਲੱਗਿਆ ਵੀ ਤਾਂ ਉਹਨੇ ਕਦੇ ਮੀਟਿੰਗ ਹੀ ਨਹੀਂ ਸੀ ਲਈ। ਤੇ ਇਹ ਹੁਣ ਸਾਰੀ ਜਿਹੜੀ ਹੈ ਪੰਜ ਛੇ ਜ਼ਿਲ੍ਹਿਆਂ ਦੇ ਵਿੱਚ ਤਾਂ ਅਸੀਂ ਆਪ ਜਾ ਕੇ ਇਨਸਪੈਕਸ਼ਨ ਵੀ ਕਰ ਰਹੇ, ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਜਿਹੜੇ ਕਈ ਅਧਿਕਾਰੀ, ਜਿਹੜੇ ਅਫੀਸਰ ਹੈਗੇ ਹੈ, ਕੋਈ ਅਣਗਹਿਲੀ ਕਰਦੇ ਹੈ ਜਾਂ ਕਿਸੇ ਦਾ ਕੋਈ ਮਾਲ ਖਰਾਬ ਹੁੰਦਾ ਇਸ ਤਰ੍ਹਾਂ ਦਾ, ਉਹ ਸਾਰੀ ਜਿਹੜੀ ਹੈ ਹਦਾਇਤਾਂ ਦਿੱਤੀਆਂ। ਇਸ ਤੋਂ ਬਾਅਦ ਲੱਗ- ਲੱਗਦਾ ਹੈ ਕਿ ਇਸ ਤੋਂ ਬਾਅਦ ਇਸ ਤਰ੍ਹਾਂ ਦਾ ਨਹੀਂ ਹੋਏਗਾ। ਜਿਹੜਾ ਮਾਲ ਕਿਤੇ ਗਲ ਗਿਆ, ਸੜ ਗਿਆ, ਜਾਂ ਹੁਣ ਕਦੇ ਖਾਣ ਵਾਲੇ ਜਿਹੜੇ ਸਾਡੀਆਂ ਸਕੀਮਾਂ ਚੱਲਦੀਆਂ ਸੈਂਟਰ ਗੌਰਮੈਂਟ ਦੀ, ਪੰਜਾਬ ਦੀ, ਉਹ ਕਈ ਵਾਰ ਹੁਣ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਹਨਾਂ ਨੂੰ ਓਪਨ ਪਲਿੰਥਾਂ ਦੇ ਵਿੱਚੋਂ ਜਿਹੜੀ ਇਹ ਕਣਕ ਦਿੱਤੀ ਜਾਂਦੀ ਤੇ ਚੌਲ ਦਿੱਤੇ ਜਾਂਦੇ। ਉਹ ਇਹਨਾਂ ਨੂੰ ਕਿਹਾ ਕਿ ਓਪਨ ਪਲਿੰਥਾਂ ਦੀ ਬਜਾਏ ਉਹਨਾਂ ਨੂੰ ਤੁਸੀਂ ਕਵਰਡ ਪਲਿੰਥ ਜਿਹੜੇ ਗਡਾਊਨ ਹੈ, ਉਹਨਾਂ ਦੇ ਵਿੱਚੋਂ ਉਹ ਸਪਲਾਈ ਕਰਿਆ ਕਰੋ ਤਾਂ ਕਿ ਕੋਈ ਸ਼ਿਕਾਇਤ ਨਾ ਆਵੇ। ਹੋਰ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਕਿਤੇ ਮੁਸ਼ਕਲ ਆਉਂਦੀ ਹੈ, ਕਈ ਜਗ੍ਹਾ ਤੇ ਅ, ਪਤਾ ਲੱਗਿਆ ਕਿ ਕਾਫੀ ਕਾਫੀ ਮਾਲ ਜਿਹੜਾ ਚੋਰੀ ਹੋ ਗਿਆ, ਕੁਛ ਮਿਲੀ ਭੁਗਤ ਹੋ ਗਈ, ਕੁਛ ਤਰ੍ਹਾਂ ਦਾ ਹੋ ਗਿਆ, ਉਹਨੂੰ ਕੰਟਰੋਲ 'ਚ ਲੈਣ ਵਾਸਤੇ ਸਾਰਾ ਕੁਝ ਜਿਹੜਾ ਚੱਲ ਰਿਹਾ।
ਅਗਰ ਬਾਈ ਸਰ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਤਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਐਕਸ਼ਨ ਲਿਆ ਜਾਵੇਗਾ?
ਬਿਲਕੁਲ ਪੂਰਾ ਐਕਸ਼ਨ, ਜੋ ਕਾਨੂੰਨ ਦੇ ਮੁਤਾਬਕ ਜੋ ਉਹਨੂੰ ਪਨਿਸ਼ਮੈਂਟ ਹੁੰਦੀ ਹੈ, ਉਹਦੀ ਸਿਫਾਰਿਸ਼ ਕਰਾਂਗੇ, ਜਾਂ ਜੇ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਜ਼ਿਆਦਤੀ ਕਿਸੇ ਨਾਲ ਕੀਤੀ ਹੈ, ਉਹਦੇ ਨਾਲ ਜੋ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਹੈ।
Thank you.
ਠੀਕ।
ਇੱਕ ਮਿੰਟ।